ਹਾਂਜੀ, ਨਮਸਕਾਰ ਜੀ, ਕੀ ਹਾਲ ਚਾਲ? ਮੈਂ Sumanjli Meshi-Da-Dhaba ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਅੱਜ ਮੈਂ ਲੈ ਕੇ ਆਈ ਹਾਂ ਤੁਹਾਡੇ ਵਾਸਤੇ ਬਹੁਤ ਹੀ ਹੈਲਦੀ ਟੇਸਟੀ ਰੈਸਿਪੀ। ਅੱਜ ਬਣਾਉਣ ਜਾ ਰਹੇ ਹਾਂ ਜੀ ਮਿੱਠਾ ਦਲੀਆ, ਦੁੱਧ ਵਾਲਾ ਦਲੀਆ, ਉਹ ਵੀ ਕੁੱਕਰ ਵਿੱਚ। ਬਹੁਤ ਹੀ ਸੌਖਾ ਹੈ, ਫਟਾਫਟ ਬਣ ਕੇ ਤਿਆਰ ਹੋ ਜਾਂਦਾ ਹੈ। ਬੱਚਿਆਂ ਨੂੰ ਬਹੁਤ ਪਸੰਦ ਹੈ ਤੇ ਜਦੋਂ ਕਹਿੰਦੇ ਨੇ ਮੈਂ ਫਟਾਫਟ ਬਣਾ ਕੇ ਖਵਾ ਦਿੰਦੀ ਹਾਂ। ਕਰਨਾ ਕੀ ਹੈ, ਕੁੱਕਰ ਲੈਣਾ ਹੈ, ਵਿੱਚ ਅੱਧੀ ਕੜਛੀ ਮੈਂ ਦੇਸੀ ਘਿਓ ਦੀ ਪਾਤੀ ਹੈ ਤੇ ਇੱਕ ਕੌਲੀ ਦਲੀਆ ਲਿਆ ਸੀ, ਜਿਹਨੂੰ ਚੰਗੀ ਤਰ੍ਹਾਂ ਧੋ ਕੇ ਮੈਂ ਛਾਨਣੀ 'ਚ ਪਾਤਾ ਤਾਂ ਕਿ ਉਹਦਾ ਪਾਣੀ ਨਿਕਲ ਜੇ। ਫਿਰ ਦੇਸੀ ਘਿਓ 'ਚ ਅਸੀਂ ਇਹਨੂੰ ਭੁੰਨ ਲਿਆ। ਇਹ ਦੇਖੋ, ਇਸ ਤਰ੍ਹਾਂ ਦਾਣੇਦਾਰ ਹੋ ਜਾਏਗਾ ਨਾ, ਉਦੋਂ ਤੱਕ ਤੁਸੀਂ ਇਹਨੂੰ ਭੁੰਨ ਲੈਣਾ, ਠੀਕ ਹੈ, ਜ਼ਿਆਦਾ ਕਾਲਾ ਨਹੀਂ ਕਰਨਾ। ਬਸ ਜਦੋਂ ਭੁੱਜੇਗਾ ਫਿਰ ਅਸੀਂ ਇਹਦੇ ਵਿੱਚ ਪਾਵਾਂਗੇ ਪਾਣੀ। ਪਹਿਲੇ ਅਸੀਂ ਇਹਨੂੰ ਪਾਣੀ ਪਾ ਕੇ ਉਬਾਲਾਂਗੇ। ਇੱਥੇ ਮੈਂ ਇੱਕ ਕੌਲੀ ਦਲੀਆ ਲਿਆ ਸੀ ਤੇ ਤਿੰਨ ਕੌਲੀਆਂ ਦੇ ਕਰੀਬ ਮੈਂ 'ਚ ਪਾਣੀ ਪਾ ਦਿੱਤਾ ਵਾ। ਜੇ ਬਾਈ ਦੇ ਵੇ ਪਾਣੀ ਜ਼ਿਆਦਾ ਹੋ ਜੇ ਤੇ ਫਿਰ ਤੁਸੀਂ ਕੀ ਕਰ ਸਕਦੇ ਹੋ, ਕੁੱਕਰ ਨੂੰ ਬਾਅਦ 'ਚੋਂ ਖੋਲ੍ਹ ਕੇ ਤੇ ਦਲੀਏ ਨੂੰ ਪਕਾ ਸਕਦੇ ਹੋ। ਵੈਸੇ ਮੈਂ ਨਾਪ ਨਾਲ ਪਾਇਆ ਤੇ ਬਿਲਕੁਲ ਬਰਾਬਰ ਹੈ। ਲੋ ਜੀ, ਕੁੱਕਰ ਦਾ ਢੱਕਣ ਬੰਦ ਕਰਤਾ ਤੇ ਇਹਨੂੰ ਦੋ ਸੀਟੀਆਂ ਆਉਣ ਤੱਕ ਅਸੀਂ ਜਿਹੜਾ ਹੈ ਨਾ ਪੱਕਣ ਦਿੰਦੇ ਹਾਂ। ਦੋ ਸੀਟੀਆਂ ਆ ਗਈਆਂ ਨੇ, ਵਿਸਲ ਨਿਕਲ ਚੁੱਕੀ ਹੈ, ਢੱਕਣ ਖੋਲਾਂਗੇ, ਦਲੀਏ ਨੂੰ ਇੱਕ ਵਾਰੀ ਚੈੱਕ ਕਰ ਲਾਂਗੇ। ਇੱਥੇ ਆਪਾਂ ਦਲੀਆ ਦੇਖਾਂਗੇ ਤੇ ਦਲੀਆ ਸਾਡਾ ਜਿਹੜਾ ਨਾ ਬਹੁਤ ਹੀ ਵਧੀਆ ਇੱਕਦਮ ਸੌਫਟ ਹੋ ਚੁੱਕਿਆ ਵਾ। ਦੋ ਸੀਟੀਆਂ 'ਚ ਦਲੀਆ ਪਰਫੈਕਟ ਜਿਹੜਾ ਨਾ ਗਲ ਜਾਂਦਾ ਵਾ। ਬਸ ਹੁਣ ਆਪਾਂ ਕੀ ਕਰਨਾ ਜੀ, ਇਹਦੇ ਫਿਰ ਗੈਸ ਨੂੰ ਔਨ ਕਰਨਾ ਵਾ ਤੇ ਆਪਾਂ ਦੁੱਧ ਵਾਲਾ ਦਲੀਆ ਬਣਾ ਰਹੇ ਹਾਂ ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਦੁੱਧ, ਠੀਕ ਹੈ। ਉਸੇ ਕੌਲੀ ਦੇ ਨਾਪ ਨਾਲ ਹੀ ਮੈਂ ਤਿੰਨ ਕੌਲੀਆਂ ਜਿਹੜਾ ਨਾ ਇੱਥੇ ਦੁੱਧ ਪਾ ਰਹੀ ਹਾਂ। ਦੁੱਧ ਦੀ ਕੁਆਂਟਿਟੀ ਤੁਸੀਂ ਵਧਾ ਵੀ ਸਕਦੇ ਹੋ, ਠੀਕ ਹੈ, ਘਟਾਉਣਾ ਨਾ, ਨਹੀਂ ਤੇ ਬਹੁਤ ਹੀ ਗਾੜਾ ਦਲੀਆ ਬਣ ਜਾਏਗਾ। ਜੇ ਪਤਲਾ ਦਲੀਆ ਪਸੰਦ ਹੈ ਤੇ ਕੁਆਂਟਿਟੀ ਵਧਾ ਦੇਣਾ, ਠੀਕ ਹੈ। ਬਸ ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਹੈ। ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਬਰਾਊਨ ਸ਼ੂਗਰ। ਇੱਕ ਕੌਲੀ ਮੈਂ ਬਰਾਊਨ ਸ਼ੂਗਰ ਐਡ ਕੀਤੀ ਹੈ। ਤੁਸੀਂ ਦੇਸੀ ਖੰਡ, ਗੁੜ, ਸ਼ੱਕਰ ਜੋ ਪਸੰਦ ਹੈ ਪਾ ਸਕਦੇ ਹੋ। ਇਲਾਇਚੀ ਪਾਊਡਰ ਪਾ ਦਿੱਤਾ, ਚੰਗੀ ਤਰ੍ਹਾਂ ਇਹਨੂੰ ਮਿਕਸ ਕਰਾਂਗੇ ਤੇ ਹੁਣ ਅਸੀਂ ਨਾ ਦੁੱਧ ਵਿੱਚ ਇੱਕ ਉਬਾਲ ਆਉਣ ਦੇਵਾਂਗੇ ਪਹਿਲੇ। ਇਹ ਦੇਖੋ, ਦੁੱਧ 'ਚ ਇੱਕ ਉਬਾਲ ਆ ਗਿਆ ਵਾ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ, ਬਿਲਕੁਲ ਸਿਮ ਸੇਕ ਕਰ ਦੇਣਾ ਤੁਸੀਂ ਤੇ ਸਿਮ ਸੇਕ ਤੇ ਇਹਨੂੰ ਰਿੱਝਣ ਦੇਣਾ, ਜਿਹਦੇ ਨਾਲ ਕਿ ਦਲੀਆ ਇੱਕਦਮ ਪੱਕ ਕੇ ਤਿਆਰ ਹੋ ਜਾਏਗਾ। ਦੁੱਧ ਦੇ ਨਾਲ ਗਾੜਾ ਹੋ ਜਾਏਗਾ, ਸੰਘਣਾ ਹੋ ਜਾਏਗਾ ਤਾਂ ਦਲੀਏ ਦਾ ਸਵਾਦ ਬਹੁਤ ਹੀ ਵਧੀਆ ਹੋਏਗਾ। ਦੇਖੋ, ਇੱਥੇ ਦੁੱਧ ਤੁਸੀਂ ਦੇਖ ਸਕਦੇ ਹੋ ਗਾੜਾ ਹੋ ਜਾਏਗਾ। ਇਸ ਤੋਂ ਜ਼ਿਆਦਾ ਗਾੜਾ ਨਾ ਕਰਨਾ, ਕਿਉਂਕਿ ਜਦੋਂ ਦਲੀਆ ਠੰਡਾ ਹੋਏਗਾ ਨਾ ਫਿਰ ਹੋਰ ਜ਼ਿਆਦਾ ਗਾੜਾ ਹੋ ਜਾਣਾ ਵਾ, ਠੀਕ ਹੈ। ਦਲੀਆ ਸਾਡਾ ਇੱਕਦਮ ਪਰਫੈਕਟ ਜਿਹੜਾ ਬਣ ਕੇ ਤਿਆਰ ਹੈ। ਹੁਣ ਅਸੀਂ ਇਹਦੇ ਵਿੱਚ ਪਾਣੇ ਜੀ ਆਪਣੇ ਮਨਪਸੰਦ ਡਰਾਈ ਫਰੂਟਸ। ਮੈਂ ਕਾਜੂ ਤੇ ਬਦਾਮ ਪਾ ਰਹੀ ਹਾਂ, ਤੁਸੀਂ ਕਿਸ਼ਮਿਸ਼ ਪਾ ਸਕਦੇ ਹੋ, ਚਲੌਂਜੀ ਪਾ ਸਕਦੇ ਹੋ, ਹੋਰ ਵੀ ਜੋ ਤੁਹਾਨੂੰ ਡਰਾਈ ਫਰੂਟਸ ਪਸੰਦ ਹੋਵੇ ਤੁਸੀਂ ਐਡ ਕਰ ਸਕਦੇ ਹੋ, ਠੀਕ ਹੈ। ਸਰਵ ਕਰਨ ਤੋਂ ਪਹਿਲੇ ਆਪਾਂ ਇਹਦੇ ਤੇ ਥੋੜ੍ਹੇ ਜਿਹੇ ਡਰਾਈ ਫਰੂਟ ਜਿਹੜੇ ਆ ਨਾ ਉਹ ਗਾਰਨਿਸ਼ ਕਰਾਂਗੇ। ਮੈਂ ਕਾਜੂ ਬਦਾਮ ਨਾਲ ਹੀ ਕਰ ਰਹੀ ਹਾਂ। ਸਾਡਾ ਮਿੱਠਾ ਦਲੀਆ ਬਣ ਕੇ ਬਿਲਕੁਲ ਤਿਆਰ ਹੈ। ਹੈਲਥ ਵਾਸਤੇ ਬਹੁਤ ਹੀ ਵਧੀਆ ਵੈ। ਇੰਸਟੈਂਟ ਸਾਡਾ ਦਲੀਆ ਬਣ ਕੇ ਤਿਆਰ ਹੋਇਆ। ਬਸ ਰੈਸਿਪੀ ਤੁਹਾਡੇ ਤੱਕ ਪਹੁੰਚ ਗਈ ਹੈ, ਤੁਸੀਂ ਵੀ ਇਹਨੂੰ ਟਰਾਈ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸੋ ਅੱਜ ਦੀ ਰੈਸਿਪੀ ਕਿਸ ਤਰ੍ਹਾਂ ਦੀ ਲੱਗੀ। ਚਲੋ ਜੀ, ਫਿਰ ਮਿਲਦੇ ਹਾਂ, ਉਦੋਂ ਤੱਕ thank you, bye bye.